ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤਿੰਨ ਚਾਰ ਪੰਜ।
ਅੱਜ ਆਪਾਂ ਆਏ ਹਾਂ ਸ਼ਰਮੇ ਕੋਲੇ ਤਲਵੰਡੀ ਸਾਬੋ ਤੇ ਸਵਰਾਜ ਟਰੈਕਟਰ ਦਿਖਾਉਣਾ ਤੁਹਾਨੂੰ। ਬਹੁਤ ਸੋਹਣਾ ਭਰਾ ਮੇਰੇ, ਘੈਂਟ ਟਰੈਕਟਰ, ਨਵਾਂ ਟਰੈਕਟਰ ਤੇ ਸ਼ਰਮੇ ਨਾਲ ਕਰਾਉਂਦੇ ਹਾਂ ਗੱਲਬਾਤ। ਤੇ ਆ ਦੇਖੋ ਸੱਤ ਸੌ ਚੁਤਾਲੀ ਬਿਲਕੁਲ ਨਵਾਂ। ਸ਼ਰਮਾ ਜੀ, ਟਾਇਰ ਕਿੰਨੇ ਕਾ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੈ? ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ। Bhullar Talwandi Sabo ala ਚੈਨਲ ਬਾਈ ਸਮਾਰ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਦੱਬ ਕੇ ਵੀ ਆਣ ਕੇ।
ਹਾਂਜੀ ਹਾਂਜੀ
ਨਾਲੇ ਮੇਰਾ ਚੈਨਲ ਬਾਈ ਫੇਸਬੁੱਕ ਫੇਸਬੁੱਕ ਤੇ ਸ਼ਰਮਾ ਟਰੈਕਟਰਸ ਆ ਤੇ YouTube ਤੇ ਸ਼ਰਮਾ ਤਲਵੰਡੀ ਸਾਬੋ ਵਾਲਾ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਬਾਈ।
ਸ਼ਰਮਾ ਟਰੈਕਟਰ ਨਾ, ਹਾਂ, ਤਲਵੰਡੀ ਸਾਬੋ ਵਾਲਾ।
ਅਸੀਂ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ।
ਤੇ
ਆਇਆ ਬਾਈ, ਤੁਹਾਨੂੰ ਬਿਲਕੁਲ ਨਵਾਂ ਟਰੈਕਟਰ ਦਿਖਾਵਾਂ।
ਹਾਂਜੀ
ਨੱਬੇ ਪਚਾਨਵੇਂ ਪੈਸੇ ਟਾਇਰ ਆ ਵੀਰੇ,
ਹਾਂਜੀ,
ਤੇ ਕੋਈ ਨਵੀਂ ਕੰਡੀਸ਼ਨ ਆ ਟਰੈਕਟਰ ਦੀ।
ਬਹੁਤ ਸੋਹਣਾ ਟਰੈਕਟਰ।
ਐਕਸ ਟੀ ਮਾਡਲ ਆ, ਦੋ ਹਜ਼ਾਰ ਬਾਈ ਮਾਡਲ ਆ, ਠੀਕ ਹੈ।
ਹਾਂਜੀ, ਬਾਈ ਮਾਡਲ,
ਨਵਾਂ ਟਰੈਕਟਰ ਆ ਬਾਈ ਜਮਾ।
ਘੈਂਟ ਆ ਯਾਰ ਜਮਾਂ।
ਹਾਂ, ਛੇ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ ਬਾਈ ਇਹਦੀ।
ਤੇ ਗੇਅਰ ਇੰਜਨ ਦੀ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਮੈਂ ਨਵਾਂ ਹੀ ਆ ਵੀਰੇ ਟਰੈਕਟਰ, ਲੋਨ ਫਾਈਨੈਂਸ ਹੋ ਜੂ ਬਾਈ ਤੇ।
ਡਾਊਨ ਫਾਈਨੈਂਸ ਹੋ ਜੂ, ਪੁਰਾਣਾ ਰੇਟ ਕੱਟਿਆ ਜਾਊ।
ਹਾਂ, ਕੱਟਿਆ ਜੀ।
ਠੀਕ ਆ। ਤੇ ਦੋ ਹਜ਼ਾਰ ਬਾਈ ਮਾਡਲ ਆ, ਛੇ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ?
ਇੱਕੋ ਹੀ ਜਿਸ ਨੂੰ ਪੂਰੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ।
ਹਾਂ, ਪੂਰੇ ਛੇ ਲੱਖ ਦਾ।
ਹਾਂਜੀ।
ਠੀਕ ਆ ਜੀ, ਦੇਖ ਲਓ ਭਰਾਵੋ, ਪੂਰੇ ਛੇ ਲੱਖ ਦਾ ਦੇ ਦਾਂਗੇ ਬਾਈ ਕਹਿੰਦਾ। ਤੇ ਅੱਗੇ
ਉਸ ਤੋਂ ਬਾਅਦ ਬਾਈ ਮਾਡਲ ਆਸ਼ਰ ਆ ਗਿਆ ਜੀ।
ਅ ਸ਼ਿਵਰਾਜ ਕਿਹੜਾ ਆ?
ਹਾਂ, ਸ਼ਿਵਰਾਜ ਆ ਜੀ, ਉੱਨੀ ਮਾਡਲ ਆ ਬਾਈ ਇਹ।
ਵੀਹ ਮਾਡਲ, ਇਹ ਵੀਹ ਲਿਖ ਰੱਖਿਆ,
ਨਹੀਂ ਨਹੀਂ, ਉੱਨੀ ਮਾਡਲ ਆ, ਗਲਤੀ ਨੇ ਲਿਖਿਆ ਬਾਈ ਇਹ।
ਉੱਨੀ ਮਾਡਲ ਆ ਭਰਾ ਮੇਰੇ, ਪਾਵਰ ਸਟੀਅਰਿੰਗ ਆ।
ਉੱਨੀ ਮਾਡਲ ਆ, ਪਚਾਸੀ ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਬਾਈ।
ਹਾਂਜੀ ਹਾਂਜੀ
ਚਲਾ ਕੇ ਬਾਹਰ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ,
ਡਿਮਾਂਡ ਹੈਗੀ ਪੰਜ ਪਚਾਨਵੇਂ।
ਪੰਜ ਪਚਾਨਵੇਂ।
ਹਾਂਜੀ।
ਘੋੜਾ ਬੈਂਪਰ ਲੱਗਿਆ,
ਘੋੜਾ ਬੈਂਪਰ ਲੱਗਿਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ ਜੀ।
ਗੇਅਰ ਇੰਜਨ ਦਾ ਓਕੇ ਹੈ,
ਹਾਂ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ।
ਹਰਿਆਣਾ। ਅੱਛਾ ਜੀ, ਪੁਰਾਣਾ।
ਬੀਮਾ ਖਰੀਦਣਾ ਲੱਗੂਗਾ ਤੇ ਐਨਓਸੀ ਦਾ ਖਰਚਾ ਜੀ ਟਰੈਕਟਰ ਦੇ ਮਾਲਕ ਦਾ।
ਅੱਛਾ ਜੀ, ਠੀਕ ਹੈ।
ਠੀਕ ਹੈ ਜੀ।
ਤੇ
ਗੇਅਰ ਇੰਜਨ ਦਾ ਓਕੇ ਆ। ਪੰਜ ਪਚਾਨਵੇਂ ਰੇਟ ਆ ਟਰੈਕਟਰ ਦਾ।
ਠੀਕ ਹੈ। ਹਾਂਜੀ,
ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਸੱਠ ਹਜ਼ਾਰ ਦਾ ਤੇਰੇ।
ਪੰਜ ਲੱਖ ਸੱਠ ਹਜ਼ਾਰ ਦਾ ਜੱਸ ਨੂੰ।
ਹਾਂ, ਉਸ ਤੋਂ ਬਾਅਦ ਆ ਗਿਆ ਦਸ ਮਾਡਲ ਆ, ਪੰਜਾਬ ਨੰਬਰ ਮਾਨਸਾ।
ਉਹਦੇ ਬਾਅਦ ਸਵਰਾਜ ਫੇਰ ਆ ਗਿਆ ਦਸ ਮਾਡਲ। ਹਾਂਜੀ, ਟਾਇਰ ਟੂਰ।
ਟਾਇਰ ਟੂਰ ਪਿਛਲੇ ਹੈਗੇ ਸੱਠ ਕੁ ਪੈਸੇ, ਮੂਹਰਲੇ ਅੱਸੀ ਕੁ ਪੈਸੇ।
ਹਾਂਜੀ, ਫਿਰ ਹਰਿਆਣਾ ਨੰਬਰ ਹੈ,
ਨਹੀਂ ਨਹੀਂ, ਮਾਨਸਾ ਨੰਬਰ ਹੈਗਾ, ਪੰਜਾਬ ਆ।
ਪੰਜਾਬ ਨੰਬਰ ਆ ਭਰਾ ਮੇਰੇ, ਮਾਨਸਾ। ਤੇ ਘੈਂਟ ਟਰੈਕਟਰ ਦੇਖ ਲਓ, ਡਿਸਟ੍ਰੀਬਿਊਟਰ ਵਗੈਰਾ ਘੈਂਟ ਲੱਗਿਆ ਸਾਰਾ ਕੁਝ।
ਹੂੰ ਹਾਂਜੀ।
ਤੇ ਕਿਹੜਾ ਮਾਡਲ ਹੈ ਇਹ? ਦਸ।
ਇਹ ਦਸ ਮਾਡਲ ਬਾਈ, ਤਿੰਨ ਅੱਸੀ ਡਿਮਾਂਡ ਆ ਬਾਈ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਰੇਟ ਦੇ ਮੌਕੇ ਤੇ ਮਾਨਤਾਨ ਹੋਰ ਬਾਈ
ਕਿੰਨੇ ਦਾ ਛੱਡ ਦਾਂਗੇ? ਤਿੰਨ ਅੱਸੀ, ਤਿੰਨ ਲੱਖ ਪੰਤਾਲੀ ਹਜ਼ਾਰ। ਠੀਕ ਆ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਕੱਟੇ ਜੀ।
ਤੇ ਦੁਬਾਰਾ ਡੀ
ਡੀ ਆਈ ਦੋ ਸੌ ਪੈਂਹਠ ਪਚਾਨਵੇਂ ਮਾਡਲ ਆ, ਸੱਠ ਪੈਂਹਠ ਪੈਸੇ ਟਾਇਰ ਆ, ਗੇਅਰ ਇੰਜਨ ਦਾ ਓਕੇ ਆ ਵੀਰੇ।
ਪਚਾਨਵੇਂ ਮਾਡਲ। ਹਾਂਜੀ ਹਾਂਜੀ,
ਠੀਕ ਆ, ਪਚਾਨਵੇਂ ਮਾਡਲ ਆ, ਇੱਕ ਪੰਤਾਲੀ ਡਿਮਾਂਡ ਆ,
ਇੱਕ ਲੱਖ ਪੰਤਾਲੀ ਹਜ਼ਾਰ, ਗੇਅਰ ਇੰਜਨ ਦਾ ਓਕੇ ਹੈ।
ਡਿਮਾਂਡ ਆ। ਓਕੇ, ਚਲਾ ਕੇ ਬਾਹ ਕੇ ਲੈ ਕੇ ਜਾਇਓ ਬਾਈ।
ਠੀਕ ਆ, ਪਚਾਨਵੇਂ ਮਾਡਲ ਆ ਭਰਾ ਮੇਰੇ, ਦੇਖ ਲਓ। ਤੇ ਪੰਜਾਬ ਨੰਬਰ ਹੈ ਇਹ, ਹਰਿਆਣਾ?
ਇੱਕ ਲੱਖ। ਇਹ ਹਰਿਆਣਾ ਨੰਬਰ ਹੈ, ਕਿਹੜਾ ਨਾਂ ਹੁੰਦਾ ਯਾਰ।
ਪਚਾਨਵੇਂ ਮਾਡਲ ਆ ਤੇ ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ?
ਇਹ ਹੋ ਜੂ ਇੱਕ ਲੱਖ ਤੇ ਪੱਚੀ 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 ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਦਾ। ਘੈਂਟ ਟਰੈਕਟਰ।
ਉਹ ਤੋਂ ਬਾਅਦ ਬਾਨਵੇਂ ਮਾਡਲ ਆ ਬਾਈ ਆਹ।
ਸ਼ਿਵਰਾਜ
ਸੱਤ ਸੌ ਪੈਂਤੀ, ਤਲਵੰਡੀ ਸਾਬੋ ਦਾ ਨੰਬਰ ਆ।
ਪੀ ਵੀ ਪੰਤਾਲੀ।
ਹਾਂ, ਗੇਅਰ ਇੰਜਨ ਦਾ ਓਕੇ ਆ ਬਾਈ ਟਰੈਕਟਰ।
ਘੈਂਟ ਟਰੈਕਟਰ ਆ ਯਾਰ ਨਾ। ਹਾਂਜੀ।
ਮੂਹਰਲੇ ਟਾਇਰ ਹੈਗੇ ਸੱਠ ਪੈਂਹਠ ਪੈਸੇ, ਪਿਛਲੇ ਪੈਂਤੀ ਕੁ ਪੈਸੇ ਆ ਬਾਈ।
ਮਗਰਲੇ ਚਾਲੀ ਤੀਹ ਪੈਂਤੀ ਪੈਂਤੀ ਤੀਹ ਪੈਂਤੀ।
ਗੇਅਰ ਇੰਜਨ ਦਾ ਓਕੇ ਆ, ਓਕੇ ਜਮਾ ਬਾਈ।
ਓਕੇ ਜਮਾ।
ਸਾਰਾ ਰੀਜਨਲ ਆ, ਕੱਲੇ ਮਗਰਿਆੜ ਦੂਰ ਥੋੜੇ ਬਹੁਤੇ ਰੰਗ ਹੋਇਆ, ਬਾਕੀ ਰੀਜਨਲ ਸਾਰਾ।
ਠੀਕ ਆ ਜੀ। ਹਾਂ, ਬਾਕੀ ਦੇ ਨਾਲ ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂ।
ਹਾਂ, ਸਵਾ ਲੱਖ ਡਿਮਾਂਡ ਆ, ਇੱਕ ਲੱਖ ਪੰਦਰਾਂ ਹਜ਼ਾਰ ਦਾ, ਹਾਂ ਜਾਂ ਨਾ?
ਹਾਂਜੀ। ਇੱਕ ਲੱਖ ਪੰਦਰਾਂ ਹਜ਼ਾਰ ਦਾ।
ਜਸ ਨੇ।
ਠੀਕ ਆ ਜੀ। ਅੱਗੇ ਕਿਹੜਾ ਆ ਗਿਆ?
ਉਹ ਦੂਆ ਹੈਗਾ ਆਸ਼ਾ ਟਰੈਕਟਰ।
ਆਹ ਉਰਲਾ ਆਈਸ਼ਰ ਟਰੈਕਟਰ ਦੇਖ ਲਓ ਭਰਾ ਮੇਰੇ, ਸੈਲਫ ਸੈਲਫ ਸਟਾਰਟ ਹੈ ਨਾ?
ਹਾਂ, ਛਿਆਨਵੇਂ ਮਾਡਲ ਆ। ਹਾਂ, ਟਾਇਰ ਠੀਕ ਠਾਕ ਆ ਬਾਈ, ਪੈਂਤੀ ਕੁ ਪੈਸੇ ਆ, ਤੀਹ ਪੈਂਤੀ ਮੂਹਰੇ ਖਤਮ ਹੀ ਆ ਬਾਈ।
ਹਾਂ। ਹੂੰ। ਅੱਛਾ ਜੀ।
ਇੱਕ ਲੱਖ ਦਸ ਹਜ਼ਾਰ ਡਿਮਾਂਡ ਆ ਬਾਈ,
ਛਿਆਨਵੇਂ ਮਾਡਲ। ਠੀਕ ਹੈ ਜੀ, ਛਿਆਨਵੇਂ ਮਾਡਲ ਆ।
ਤੇ ਹਾਂ, ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਡਿਮਾਂਡ ਆ, ਪਚਾਨਵੇਂ ਦਾ ਦੇ ਦਾਂ।
ਹਾਂਜੀ,
ਹੋਰ ਵੀ ਹੋ ਜੂ ਮਾੜਾ ਮੋਟਾ ਜੀ ਕੋਈ ਵੀਡੀਓ ਦੇ ਹੋ ਜੂਗਾ।
ਮੌਕੇ ਤੇ ਮਾਨਤਾਨ ਹੋ ਜੂ।
ਤੇ ਆਹ ਫੇਰ ਆ ਗਿਆ ਨਵਾਂ ਆਸ਼ਾ, ਨਵੇਂ ਟਾਇਰਾਂ 'ਚ।
ਇਹ ਬਿਲਕੁਲ ਨਵਾਂ ਹੀ ਆ ਬਾਈ, ਤਿੰਨ ਸੌ ਦਸ ਘੰਟੇ ਚੱਲਿਆ ਬਾਈ ਇਹ।
ਹਾਂਜੀ, ਜਮਾ ਕੋਕਾ ਪੀਸ ਹੀ ਹੈ ਯਾਰ।
ਹਾਂਜੀ ਹਾਂ, ਤਿੰਨ ਲੱਖ ਦਸ ਦਸ ਹਜ਼ਾਰ, ਤਿੰਨ ਤਿੰਨ ਸੌ ਦਸ ਘੰਟੇ ਚੱਲਿਆ ਬਾਈ, ਦਸ ਘੰਟੇ ਚੱਲਿਆ।
ਤਿੰਨ ਸੌ ਦਸ ਘੰਟੇ ਚੱਲਿਆ, ਪੰਜਾਬ ਨੰਬਰ ਆ,
ਪੰਜਾਬ ਨੰਬਰ ਆ, ਲੋਨ ਫਾਈਨੈਂਸ ਹੋ ਜੂਗਾ, ਠੀਕ ਆ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਇੱਕੀ ਮਾਡਲ ਹੈ ਨਾ?
ਇੱਕੀ ਮਾਡਲ ਆ, ਤੇਲ ਬ੍ਰੇਕਾਂ ਦਾ ਟਰੈਕਟਰ ਆ ਬਾਈ ਇਹ, ਜਿਹੜੇ ਹੁਣ ਆਉਂਦੇ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ, ਦਿਖਾ ਦੇ ਬੇਸ਼ੱਕ ਕੋਲੇ ਜਾ ਕੇ, ਉਹ ਸਾਹਮਣੇ ਤੇਲ ਬ੍ਰੇਕ,
ਆਹਾ, ਘੈਂਟ ਟਰੈਕਟਰ ਆ ਭਰਾ ਮੇਰੋ,
ਡਿਸਕ ਬ੍ਰੇਕ ਨਹੀਂ, ਤੇਲ ਬ੍ਰੇਕ ਆ ਇਹ।
ਤੇਲ ਬ੍ਰੇਕ ਆ।
ਹਾਂਜੀ,
ਘੈਂਟ ਟਰੈਕਟਰ ਆ ਭਰਾ ਮੇਰੋ, ਨਵਾਂ ਟਰੈਕਟਰ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ
ਤਿੰਨ ਲੱਖ ਤੇ ਅਠੱਤੀ ਹਜ਼ਾਰ ਡਿਮਾਂਡ ਆ।
ਤਿੰਨ ਸੌ ਤਿੰਨ ਤਿੰਨ ਸੌ ਦਸ ਘੰਟੇ ਚੱਲਿਆ। ਇੱਕ ਮਿੰਟ, ਆ ਦੇਖ ਇੱਧਰ, ਇਹਦੇ ਗੁੱਡੀਆਂ ਤੇ ਵੀ, ਗੁੱਡੀਆਂ ਤੇ ਵੀ ਕੰਪਨੀ ਦੇ ਨਾਲ ਦੇ ਆ ਜੀ, ਜੇ ਟਰੈਕਟਰ ਦੇ ਨਾਲ ਆਏ ਆ।
ਤਿੰਨ ਸੌ ਦਸ ਘੰਟੇ ਚੱਲਿਆ, ਟਾਇਰ ਤਾਂ ਨਵੀਂ ਆ, ਨਵੀਂ ਆ, ਸਹੀ ਗੱਲ ਆ।
ਆਹ ਦੇ ਇਹਦਾ ਤਾਂ ਆਹ ਵੀ ਨਹੀਂ ਲਿਆ ਜੇਬ ਤੋਂ ਲਿਫਾਫਾ ਜਿਹਾ ਦੇ, ਟਰਾਲੀ ਵੀ ਨਹੀਂ ਪਾਈ ਕਿਸੇ ਨੇ ਇਹਦੇ ਮਗਰ ਪਾਈ।
ਹਾਂ, ਨਵਾਂ ਹੀ ਪਿਆ। ਹਾਂ, ਕਿੰਨੇ ਦਾ?
ਬਸ ਕੱਲਾ ਤੋਰੇ ਫੇਰੇ ਚ ਹੀ ਹੈ ਜੀ ਟਰੈਕਟਰ।
ਤਿੰਨ ਅਠੱਤੀ। ਕਿੰਨੇ ਦਾ ਛੱਡ ਦੇ?
ਤਿੰਨ ਅਠੱਤੀ ਇੱਕੋ ਰੇਟ ਬਾਈ।
ਹਾਂ,
ਟਰੈਕਟਰ ਲੈ ਲਾਂਗੇ ਆਪਾਂ ਜੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ, ਜੈਸ ਨੋ, ਇਦੋਂ ਘੱਟ ਨਹੀਂ ਹੋਣਾ।
ਤਿੰਨ ਪੰਦਰਾਂ ਦਾ। ਤੇ ਇੱਕ ਆਪਣਾ ਨੰਬਰ ਬੋਲ ਦਿਓ।
ਹਾਂਜੀ, ਮੇਰਾ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ
ਚੁਰਾਨਵੇਂ। ਅੱਛਾ, ਤੇ ਉਹ ਦੂਜਾ ਅਠਾਸੀ ਵਾਲਾ ਬੰਦ ਕਰਤਾ।
ਪੰਤਾਲੀ ਇੱਕ, ਉਹ ਬੰਦ ਹੋ ਗਿਆ। ਹਾਂਜੀ
ਤੇ ਬਾਈ ਦਾ ਨੰਬਰ ਤੁਹਾਡੇ ਕੋਲੇ ਆ ਗਿਆ, ਤੇ ਬਾਕੀ ਆਪਾਂ ਵੀਡੀਓ ਤੇ ਉੱਤੇ ਲਾ ਦਾਂਗੇ। ਤੇ ਤਲਵੰਡੀ ਸਾਬੋ ਆ ਭਰਾ ਮੇਰੇ, ਤੇ ਬਾਈ ਨਾਲ ਕਰ ਲਿਓ ਸੰਪਰਕ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਤੇ ਨਾਲੇ ਕਰਿਓ ਸ਼ੇਅਰ। ਧੰਨਵਾਦ ਜੀ। ਤੇ ਨਾਲੇ ਸ਼ਰਮੇ ਦੇ ਚੈਨਲ ਵੀ ਭਰਾ ਮੇਰੇ ਫੋਲੋ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ, ਤੇ YouTube ਤੇ ਵੀ ਫੋਲੋ ਕਰਿਓ।
ਹਾਂਜੀ ਹਾਂਜੀ।
ਤੇ ਚੈਨਲ ਦੁਬਾਰੇ ਫਿਰ ਬੋਲਦੇ ਆਪਣੇ ਦੋਨੇ।
ਇੱਕ ਤਾਂ ਜੀ ਚੈਨਲ ਸਾਡਾ ਹੈਗਾ ਜੀ ਤੇ ਜਿਹਤੇ ਮੇਰੀਆਂ ਵੀਡੀਓ ਆਉਣਗੀਆਂ, ਸਾਡੇ ਦੋ ਚੈਨਲ ਹੀ ਹੈ ਜੀ।
ਫੇਸਬੁੱਕ ਤੇ, ਫੇਸਬੁੱਕ ਦਾ ਕਿਹੜਾ?
ਇੱਕ ਤਾਂ Bhullar Talwandi ਸਾਹਿਬ, Bhullar Talwandi Sabo ala, ਇਹ ਤੇ ਆਪਣੀ ਵੀਡੀਓ ਆਉਂਦੀ ਹੈ ਜੀ।
ਸ਼ਰਮਾ ਟਰੈਕਟਰ, ਇਹ ਤਾਂ ਆਪਣਾ ਆ ਗਿਆ।
ਜਾਂ ਤਾਂ ਬਾਈ ਜੀ ਇਹ ਤੇ ਆਊ, ਜਾਂ ਫਿਰ ਫੇਸਬੁੱਕ ਤੇ ਖੋਲੋਗੇ ਤਾਂ ਸ਼ਰਮਾ ਟਰੈਕਟਰਸ ਆਊਗਾ, ਤੇ YouTube ਤੇ ਖੋਲੋਗੇ ਸ਼ਰਮਾ ਤਲਵੰਡੀ ਸਾਬੋ ਵਾਲਾ।
ਹਾਂ,
ਇਹ ਦੋ ਚੈਨਲਾਂ ਤੇ ਆਪਣੀ ਵੀਡੀਓ ਆਊਗੀ ਭਾਈ, ਹੋਰ ਤੋਂ ਨਹੀਂ ਆਊਗੀ।
ਠੀਕ ਹੈ ਜੀ, ਠੀਕ ਹੈ ਜੀ। ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ।